ਜਿਨ੍ਹਾਂ ਨੇ ਆਪਣੇ ਰਾਜ ਵਿੱਚ ਜੋ ਕੁਝ ਕੀਤਾ ਅਜ ਭੁੱਲ ਗਏ ਮੈਨੂੰ ਬੜਾ ਤਰਸ ਆਇਆ ਵਿਕਰਮ ਸਿੰਘ ਵਜੀਠੀਆ ਦੀ ਧਰਮ ਪਤਨੀ ਨੇ ਕਿਹਾ ਵੀ ਮੇਰੇ ਮਾਤਾ ਸੀ 60 ਸਾਲ ਦੇ ਬਜ਼ੁਰਗ ਉਥੇ ਪੁਲਿਸ ਵੱੜ ਗਈ ਸਾਡੇ ਬੱਚੇ ਸੀ ਉਥੇ ਪਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਬੀਬੀ ਜੀ ਤੁਹਾਡੇ ਪਤੀ ਦੇਵ ਤੁਹਾਡੀ ਸਰਕਾਰ ਤੁਹਾਡੇ ਰਿਸ਼ਤੇਦਾਰ ਜਦੋਂ ਉਹਨਾਂ ਨੇ ਵੀ ਆਹੀ ਕੁਝ ਕੀਤਾ ਇਨਾਂ ਦਾ ਹੀ ਇਹਨਾਂ ਦੇ ਪાયੇ ਪੂਰਨਿਆਂ ਤੇ ਅੱਜ ਦੂਜੀਆਂ ਸਰਕਾਰਾਂ ਚੱਲ ਰਹੀਆਂ ਨੇ ਉਹੀ ਪੁਲਿਸ ਹੈ ਤੁਹਾਡੇ ਜਿਹਨੂੰ ਤੁਸੀਂ ਬਾਬਾ ਬੋੜ ਕਹਿੰਨੇ ਆ ਉਹਨੇ ਝੂਠੇ ਪੁਲਿਸ ਮੁਕਾਬਲੇ ਬਾਬਾ ਬੂਝਾ ਸਿੰਘ ਦਾ ਮੁਕਾਬਲਾ ਬਣਾ ਕੇ ਸ਼ੁਰੂ ਕੀਤੇ ਸੀ ਪੰਜਾਬ 'ਚ ਕਿੰਨੇ ਮੁਕਾਬਲੇ ਬਣਾਏ ਗਏ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ ਇਨਸਾਫ਼ ਮੰਗਦੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਵਿਦਵੀ ਕਾਂਡ ਵਾਪਰਿਆ ਤੁਹਾਡੇ ਤੁਸੀਂ ਪ੍ਰਚਾਰਕਾਂ ਨੂੰ ਗ੍ਰਿਫਤਾਰ ਕਰ ਕਰ ਜੇਲ੍ਹਾਂ 'ਚ ਡੱਕਿਆ ਤੁਸੀਂ پابੰਦੀਆਂ ਲਾਈਆਂ ਆਪਣੇ ਰਾਜ ਦੇ ਵਿੱਚ ਔਰ ਗੁਰੂ ਘਰ ਦੇ ਦੁੱਖੀ ਸਵਾੰਗ ਰਚਣ ਵਾਲੇ ਨੂੰ ਤੁਸੀਂ ਪੋਸਤ ਪਣਾਈ ਕੀਤੀ ਉਹਦੇ ਤੁਸੀਂ ਚੋਰ ਚਰਚਾਵਾਂ ਕਰਾਈਆਂ ਉਹਦੇ ਡੇਰਿਆਂ ਦੀ ਰਾਖੀ ਕੀਤੀ ਜੇ ਮੇਰੇ ਵਰਗਾ ਸਿੱਖ ਕੋਈ ਪ੍ਰਚਾਰ ਦੇ ਰਾਹ ਤੇ ਤੁਰਿਆ ਤੇ ਤੁਸੀਂ ਗ੍ਰਿਫਤਾਰੀਆਂ ਕੀਤੀਆਂ ਆਹੀ ਕੁਛ ਤੁਹਾਡੀ ਪੁਲਿਸ ਕਰਦੀ ਰਹੀ ਤੁਹਾਡੇ ਰਾਜ 'ਚ ਜਿਹੜਾ ਅੱਜ ਤੁਹਾਡੇ ਨਾਲ ਹੋਇਆ ਕਹਿੰਦੇ ਆ ਕਿ ਅੱਜ ਜਦੋਂ ਆਪਣੇ ਘਰ ਲੱਗੀ ਆ ਤੇ ਉਹ ਅੱਗ ਲੱਗਦੀ ਆ ਦੂਜੇ ਦੇ ਲੱਗੀ ਦਾ ਬਸੰਤਰ ਲੱਗਦੀ ਆ। ਜੱਗ ਨਾਲ ਜੋ ਕੁਝ ਬੀਤਿਆ ਤੁਹਾਡੇ ਸਾਹਮਣੇ ਜੋ ਹੱਡੀ ਬੀਤਿਆ ਮੈਂ ਉਹ ਸੰਗਤ ਨਾਲ ਸਾਂਝੇ ਕਰਨਾ ਚਾਹੁੰਨਾ ਮੈਂ ਸੰਗਤ ਨੂੰ ਅਪੀਲ ਕਰਨੀ ਚਾਹੁੰਨਾ ਕਿ ਇਹਨਾਂ ਬਾਦਲਾ ਨੇ ਵਜੀਠੀਆਂ ਨੇ ਆਹੀ ਕੁਛ ਕੀਤਾ ਜੋ ਕੁਝ ਅੱਜ ਇਹਨਾਂ ਨਾਲ ਹੋ ਰਿਹਾ ਇਹਨਾਂ ਨੂੰ ਗੁਰਬਾਣੀ ਦੇ ਉਹ ਬਾਕ ਯਾਦ ਕਰਨੇ ਚਾਹੀਦੇ ਆ ਸਤਿਗੁਰ ਸੱਚੇ ਬਾਦਸ਼ਾਹ ਨੇ ਬਾਣੀ ਚ ਪਹਿਲਾਂ ਹੀ ਫੈਸਲਾ ਦੇ ਦਿੱਤਾ ਕਿ ਜੈਸਾ ਬੀਜਾ ਸੋਲੋਣਾ। ਦੇਹੋ ਜਿਆ ਬੀਜਿਆ ਵੱਡਣਾ ਪੈਣਾ ਪੰਜਾਬ ਦੀ ਹੈ ਕੋਈ ਜੇਲ ਜਿਹੜੀ ਸਾਨੂੰ ਨਹੀਂ ਦਿਖਾਈ ਕੀ ਕਸੂਰ ਸੀ ਇਹ ਪ੍ਰਚਾਰ ਕਰਦੇ ਸੀ ਧਰਮ ਦਾ ਅਸੀਂ ਪਖੰਡਵਾਦ ਦਾ ਵਿਰੋਧ ਕਰਦੇ ਸੀ ਅਮਰ ਸੰਚਾਰ ਕਰਦੇ ਸੀ ਤੁਸੀਂ ਸਾਡੇ ਤੇ ਪਾਬੰਦੀਆਂ ਲਾਈਆਂ ਮੈਂ ਕਿਦੋਂ ਫੋਟੋਆਂ ਵੀ ਸਾਂਝੀਆਂ ਕਰੂੰਗਾ ਅੱਜ ਮੈਨੂੰ ਸੁਖ ਵਿਕਰਮ ਸਿੰਘ ਮਜੀਠੀਆ ਦੇ ਬੱਚਿਆਂ ਦੀ ਤਸਵੀਰ ਵੇਖ ਕੇ ਯਾਦ ਵੀ ਮੇਰਾ ਤਾਂ ਬੱਚਾ ਉਦੋਂ ਇਦੋਂ ਵੀ ਛੋਟਾ ਸੀ ਕੁਰਬਾਨ ਸਿੰਘ ਜਦੋਂ ਮਾਦੀ ਕੁਛੜ ਚੜ ਕੇ ਉਹ ਤਰੀਕਾ ਤੇ ਆਉਂਦਾ ਸੀ ਤੇ ਜੇਲ੍ਹ ਚ ਮੁਲਾਕਾਤਾਂ ਲਈ ਆਉਂਦਾ ਸੀਗਾ ਜਦੋਂ ਮੇਰੇ ਨਾਲ ਜਾਂਦੇ ਆ ਸਾਡੀਆਂ ਗੱਡੀਆਂ ਨੂੰ ਘੇਰ ਲਿਆ ਜਾਂਦਾ ਸੀਗਾ ਸੁਖਵੀਰ ਸਿੰਘ ਬਾਦਲ ਬਿਕਰਮ ਮਜੀਠੀਆਂ ਦੇ ਇਸ਼ਾਰੇਾਂ ਤੇ ਤੇ ਸਾਨੂੰ ਉੱਥੋਂ ਗ੍ਰਿਫਤਾਰ ਕਰਕੇ ਉਹਨਾਂ ਦੀ ਹਾਜ਼ਰੀ ਚ ਲੈ ਜਾਂਦੇ ਸੀ ਬੱਚਿਆਂ ਦੇ ਸਾਹਮਣੇ ਬੱਚੇ ਵੇਖਦੇ ਸੀ ਕਸੂਰ ਕੀ ਸੀ ਧਰਮ ਦਾ ਪ੍ਰਚਾਰ ਧਰਮ ਦੇ ਪ੍ਰਚਾਰ ਦੇ ਰੋਗ ਅਸੀਂ ਗੁਰਦੁਆਰੇ ਸਾਡੇ ਗੁਰਦੁਆਰਿਆਂ ਤੇ ਉੱਤੇ ਕਬਜ਼ੇ ਕੀਤੇ ਕੋੜ ਸ਼ਮੀਰ ਗੁਰਦੁਆਰਾ ਜੰਡਾਲੀ ਸਰਸਵਤ ਦੀ ਰਾਤ ਨੂੰ ਚੱਕਿਆ ਤਿੰਨ ਜ਼ਿਲ੍ਹਿਆਂ ਦੀ ਪੁਲਿਸ 35-40 ਗੱਡੀਆਂ ਦੋ ਐਸਐਸਪੀ ਹਾਜ਼ਰ ਸੀਗੇ ਮਾਨਸਾ ਤੇ ਫਰੀਦਕੋਟ ਦਾ ਰਵਿੰਦਰ ਸਿੰਘ ਖੱਡੜਾ ਐਸਐਸਪੀ ਮਾਨਸਾ ਸਰਜੀਤ ਸਿੰਘ ਕਾਲੋਂ ਫਰੀਦਕੋਟ ਉਹਨਾਂ ਦੀ ਗਵਾਹੀ ਚ ਪੁਲਿਸ ਫੋਰਸਾਂ ਨਾਲ ਬਠਿੰਡੇ ਦੀ ਫੋਰਸ ਬਠਿੰਡੇ ਦਾ ਐਸਐਸਪੀ ਨਾਲ ਨਹੀਂ ਸੀ ਆਇਆ ਉਦੋਂ ਗੁਰਪ੍ਰੀਤ ਸਿੰਘ ਭੁੱਲਰ ਸੀ ਉੱਥੇ ਸਾਨੂੰ ਅੱਧੀ ਰਾਤ ਨੂੰ ਗ੍ਰਿਫਤਾਰ ਕਰਕੇ ਫਰੀਦਕੋਟ ਲੈ ਗਏ ਮੇਰੇ ਸਾਥੀਆਂ ਨੂੰ ਵੀ ਗੁਰੂ ਕੇ ਲੰਗਰ 'ਚ ਸੇਵਾ ਕਰਨ ਵਾਲੇ ਦਰਬਾਰ 'ਚ ਸੇਵਾ ਕਰਨ ਵਾਲੇ ਗ੍ਰੰਥੀ ਸਿੰਘਾਂ ਨੂੰ ਸਾਡੇ ਜੁੱਤੀਆਂ ਜੋੜੇ ਵੀ ਤੁਹਾਡੇ ਦਾ ਜੇ ਜੁੱਤੀਆਂ ਜੋੜੇ ਨਹੀਂ ਚੱਕੇ ਵਿਜੀਲੈਂਸ ਨੇ ਸਾਡੇ ਤਾਂ ਜੁੱਤੀਆਂ ਜੋੜੇ ਵੀ ਟਰੰਕਾਂ 'ਚ ਪਾ ਕੇ ਲੈ ਗਏ ਸੀ ਤੇ ਸਾਡੇ ਤੇ ਮੁਕਾਦਮੇ ਤੋਂ ਪੌਣੇ 2 ਮਹੀਨੇ ਮੈਨੂੰ ਫਰੀਦਕੋਟ ਦੀ ਜੇਲ੍ਹ 'ਚ ਬੰਦ ਰੱਖਿਆ ਕਸੂਰ ਕੀ ਆ ਹਰਿਆਣਾ ਕਮਿਊਨਿਟੀ ਕੋ ਬਣਾਈ ਆ ਹਰਿਆਣਾ ਕਮੇਟੀ ਹਰਿਆਣਾ ਸਰਕਾਰ ਨੇ ਬਣਾਈ ਸੀ ਗੁਰਦੁਆਰਿਆਂ ਦਾ ਪ੍ਰਬੰਧ ਕਿਉਂ ਲਿਆ ਚੀਕੇ ਗੁਰਦੁਆਰੇ ਦਾ ਪ੍ਰਬੰਧ ਲਿਆ ਸੀਗਾ ਸਾਡੀਆਂ ਗੱਡੀਆਂ ਟੋਜਨ ਕਰਕੇ ਲੈ ਕੇ ਲਵਾਰਸ ਖੜੀਆਂ ਦਿਖਾ ਕੇ ਉਹਨਾਂ ਜੇ ਕਿ 47ਾਂ ਦੇ ਰੌਂਦ ਪਾਏ ਥੋੜੇ ਦੇ ਤਾਂ ਜੇ ਵਿਜੀਲੈਂਸ ਨੇ ਏਕੇ 47ਾਂ ਦੇ ਰੌਂਦ ਨਹੀਂ ਪਾਏ ਤੁਸੀਂ ਤਾਂ ਏਕੇ 47ਾਂ ਦੇ ਰੌਂਦ ਪਾਉਂਦੇ ਰਹੇ ਆ ਝੂਠੇ ਮੁਕਦਮੇ ਸਾਡੇ ਕਿੰਨੇ ਫੇਸ ਕੀਤੇ 552 ਦੀਆਂ ਜ਼ਮਾਨਤਾਂ ਵੀ ਹਾਈ ਕੋਰਟ ਚੋਂ ਹੋਈਆਂ ਭੀਖੀ ਕੀਰਤਨ ਦਰਬਾਰ ਨੂੰ ਚੱਲੇ ਸੀ ਦੋ ਦਿਨਾਂ ਲੱਗੇ ਤੀਜੇ ਤੇ ਜਾ ਰਹੇ ਅਮਰਤ ਸੰਚਾਰ ਹੁਣ ਆ ਸੀਗਾ ਤੁਸੀਂ ਕੋਰ ਕਸ਼ਮੀਰ ਗੁਰਦਾਰੇ ਦੇ ਬਾਹਰ ਨਿਕਲਦੇ ਆਂ ਗ੍ਰਿਫਤਾਰ ਕਰ ਲਿਆ ਇਹ ਸਰਸਿੰਘ ਡੀਐਸਪੀ ਇੱਕ ਭਾਰਤਵਾਜ ਔਰ ਇੱਕ ਡੀਐਸਪੀ ਬਲਜੀਤ ਸਿੰਘ ਮੇਰੇ ਪਿੰਡ ਦਾ ਹੀ ਸੀਗਾ ਤੇ ਇਹਨਾਂ ਨੂੰ ਉੱਥੋਂ ਗ੍ਰਿਫਤਾਰ ਕਰ ਲਿਆ ਤੇ ਲੈ ਗਏ ਆਪਣਾ ਜਿਹੜਾ ਥਾਣਾ ਸੀਗਾ ਤੁਹਾਡਾ ਆਪਣਾ ਜਿਹੜਾ ਹੈ ਕੁਸਲਾ ਕੁਸਲਾ ਪਹਿਲਾਂ ਰੈਸਟ ਹਾਊਸ ਫਿਰ ਉਸ ਤੋਂ ਬਾਅਦ ਥਾਣਾ ਜਿਹੜਾ ਸੀ ਨੇੜੇ ਜੋੜਕੀਆਂ ਜੋੜਕੀਆਂ ਥਾਣੇ 'ਚ ਫਿਰ ਰਾਤ ਨੂੰ ਫਿਰੋਜ਼ਪੁਰ ਜੇਲ੍ਹ ਤੁਸੀਂ ਸਾਡੇ ਤੇ ਇੰਨਾ ਜ਼ਬਰ ਤੇ ਜ਼ੁਲਮ ਕੀਤਾ ਪੰਜਾਬ ਦੀ ਕਿਹੜੀ ਜੇਲ ਜਲੀ ਮੈਨੂੰ ਨਹੀਂ ਦਿਖਾਈ ਧਰਮ ਪ੍ਰਚਾਰ ਦੇ ਪਬੰਦੀ ਨਾਲ ਬਠਿੰਡਾ ਜੇਲ ਫਰੀਦਕੋਟ ਜੇਲ ਫਿਰੋਜ਼ਪੁਰ ਜੇਲ ਕਪੂਰਥਲਾ ਜੇਲ ਹੁਸ਼ਿਆਰਪੁਰ ਜੇਲ ਗਰਦਾਸਪੁਰ ਜੇਲ ਔਰ ਇਧਰ ਹਰਿਆਣੇ ਦੀ ਹਸਾਰ ਜੇਲ ਜਦੋਂ ਤੁਸੀਂ ਮੈਨੂੰ ਲੰਡਨ ਤੋਂ ਆਏ ਨੂੰ ਅੰਮ੍ਰਿਤਸਰ ਗ੍ਰਿਫਤਾਰ ਕਰਕੇ ਤੇ ਇਧਰ ਭਜਵਾ ਦਿੱਤਾ ਸੀਗਾ ਹਸਾਰ ਦੀ ਜੇਲ ਚ ਕਸੂਰ ਕਿ ਹਰਿਆਣਾ ਕਮੇਟੀ ਕਿਉਂ ਬਣਾਈ ਹੈ ਕਸੂਰ ਕਿ ਆ ਸਰਸੇ ਵਾਲੇ ਦਾ ਵਿਰੋਧ ਕਿਉਂ ਕਰਦੇ ਆ ਅਸੀਂ ਡਾਕਾ ਮਾਰਿਆ ਸੀ ਕਿਤੇ ਅਸੀਂ ਕਿਹਾ ਤਾਂ ਕਤਲ ਕੀਤਾ ਸੀਗਾ ਸਾਨੂੰ ਹੀ ਗ੍ਰਿਫਤਾਰ ਤੁਸੀਂ ਇਹ ਤੁਹਾਡੀਆਂ ਹੁਣ ਆਪਣੇ ਹੱਥਾਂ ਦੀਆਂ ਦਿੱਤੀਆਂ ਦੰਦਾ ਨਾਲ ਖੋਲਣੀਆਂ ਪੈਰੀਆਂ ਮੈਂ ਕਹਿਣਾ ਚਾਹੁੰਦਾ ਅੱਜ ਮੈਨੂੰ ਹਮਦਰਦੀ ਆ ਵਿਕਰਮ ਸਿੰਘ ਮਜੀਠੀਆ ਦੀ ਪਤਨੀ ਦੇ ਨਾਲ ਕਿ ਉਹਨੇ ਆਪਣਾ ਦੁੱਖ ਦਰਦ ਉਹਦਾ ਛਲ ਗਿਆ ਪਰ ਉਹਨੂੰ ਦੇਖਣਾ ਚਾਹੀਦਾ ਕਿ ਇਹਨਾਂ ਦੇ ਰਾਜ ਚ ਕੀ ਕੁਝ ਹੁੰਦਾ ਰਿਹਾ ਮੈਂ ਫੋਟੋਆਂ ਵੀ ਸਾਂਝੀਆਂ ਕਰੂੰਗਾ ਕਿ ਜਦੋਂ ਸਿਖਰ ਦੁਪਹਿਰਾ ਜੇਠ ਹੜ ਦਾ ਮਹੀਨਾ ਹੁੰਦਾ ਸੀਗਾ ਸਿਖਰ ਦੀ ਗਰਮੀ ਹੁੰਦੀ ਸੀ ਤੇ ਡੇਢ ਦੋ ਸਾਲ ਦਾ ਮੇਰਾ ਪੁੱਤਰ ਆ ਕੇ ਤਰੀਕ ਤੇ ਬਾਹਰ ਸੰਗਤਾਂ ਦੇ ਨਾਲ ਖੜਾ ਹੁੰਦਾ ਸੀ ਜਾਂ ਫਰੀਦਕੋਟ ਜੇਲ੍ਹ ਦੇ ਬਾਹਰ ਮੁਲਾਕਾਤ ਲਈ ਖੜਾ ਹੁੰਦਾ ਸੀ ਜਾਂ ਜਦੋਂ ਕਾਰ ਵਿੱਚ ਕਿਤੇ ਨਾਲ ਜਾ ਰਹੇ ਤੇ ਉਹਨਾਂ ਨੂੰ ਮੇਰੇ ਸਾਥੀ ਸਿੰਘਾਂ ਨੂੰ ਛੋਟੇ ਛੋਟੇ ਉਮਰ ਦੇ ਕੀਰਤਨ ਕਰਨ ਵਾਲੇ ਸਾਥੀ ਸਿੰਘਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਿਆ ਗੁਰੂ ਕੇ ਲੰਗਰ ਦੀ ਸੇਵਾ ਕਰਨ ਵਾਲਿਆਂ ਨੂੰ ਮੇਰੇ ਸਾਥੀਆਂ ਨੂੰ ਫੜ ਫੜ ਜੇਲ੍ਹਾਂ 'ਚ ਡੱਕਿਆ ਹੱਥਾਂ ਦੀਆਂ ਦਿੱਤੀਆਂ ਹੁਣ ਦੰਦਾ ਨਾ ਖੋਲਣੀਆਂ ਪੈ ਰਹੀਆਂ ਇਹ ਹਸਾਬਕਤਾ ਵੀ ਹੋ ਰਿਹਾ ਜੈਸਾ ਬੀਜਾ ਸੋਲਣਾ ਜੋ ਬੀਜਾ ਵੜਨਾ ਪੈ ਰਿਹਾ ਇਹ ਗੁਰਬਾਣੀ ਦੇ ਬਚਨ ਜਦੋਂ ਆਪਣੇ ਲੱਗਦੀ ਉਦੋਂ ਹੀ ਅੱਗ ਲੱਗਦੀ ਹੈ ਦੂਜੇ ਦੇ ਤਾਂ ਬਸੰਤਰ ਲੱਗਦੀ ਹੈ ਅੱਜ ਜੋ ਵਿਕਰਮ ਸਿੰਘ ਮਜੀਠੀਆ ਇਹਨਾਂ ਦੇ ਕੀਤੇ ਗੁਨਾਹ ਜਿਹੜੇ ਇਹਨਾਂ ਨੂੰ ਭੁਗਤਣੇ ਪੈ ਰਹੇ ਜੋ ਇਹਨਾਂ ਨੇ ਆਪਣੇ ਰਾਜ ਭਾਗ ਚ ਕੀਤੇ ਤਾਂ ਸੁਖਬੀਰ ਸਿੰਘ ਬਾਦਲ ਨੂੰ ਵੀ ਭੁਗਤਣੇ ਪੈਣਗੇ ਮੈਂ ਕਹਿਣਾ ਚਾਹੁੰਦਾ ਉਹਨੂੰ ਵੀ ਤਿਆਰੀ ਰੱਖਣੀ ਚਾਹੀਦੀ ਹੈ ਹੋ ਸਕਦਾ ਉਹਨੂੰ ਵੀ ਇਸ ਤਰ੍ਹਾਂ ਤੇ ਤੁਰਨਾ ਪਵੇ ਕਿਉਂਕਿ ਤਿਆਰੀ ਰੱਖਣੀ ਚਾਹੀਦੀ ਇਹਨੂੰ ਆਪਦਾ ਪੂਰੀ ਬਿਸਤਰਾ ਬੰਨ ਕੇ ਰੱਖਣਾ ਚਾਹੀਦਾ ਪਤਾ ਨਹੀਂ ਕਿਹੜੀ ਸਰਕਾਰ ਜਦੋਂ ਸਰਕਾਰ ਇਸ ਰਾਹ ਤੇ ਤੁਰੀ ਆ ਤਾਂ ਭਾਵੇਂ ਕਿ ਅਸੀਂ ਜ਼ਬਰ ਜ਼ੁਲਮ ਦੇ ਖਿਲਾਫ ਕਿਸੇ ਨਾ ਅਨਿਆਇ ਨਹੀਂ ਹੋਣਾ ਚਾਹੀਦਾ ਪਰ ਨਿਆਂ ਤਾਂ ਜਿਹੜਾ ਬੀਜਿਆ ਜਾਂ ਉਹ ਵੱਡਣਾ ਹੀ ਪੈਣਾ। ਤੁਸੀਂ ਤਾਂ ਸਾਲਟਾਂ ਪਾਉਂਦੇ ਰਹੇ ਏਕੇ 47ਾਂ ਦੇ ਰੌਂਦ ਪਾਉਂਦੇ ਰਹੇ ਝੂਠੇ ਮੁਕਾਦਮੇ ਤੋਜਣ ਕਰਕੇ ਗੱਡੀਆਂ ਨੂੰ ਗੁਰਦੁਆਰਿਆਂ ਤੇ ਕਬਜ਼ੇ ਕੀਤੇ ਤੁਸੀਂ ਤੇ ਅੱਜ ਅੱਜ ਹੁਣ ਚੀਕਾਂ ਕਿਉਂ ਮਾਰਦੇ ਹੁਣ ਭੁਗਤੋ ਮੈਂ ਸੰਗਤਾਂ ਨੂੰ ਅਪੀਲ ਕਰਨੀ ਚਾਹੁੰਨਾ ਕਿ ਬਾਦਲ ਮਜੀਠੀਏ ਇਹਨਾਂ ਜੋ ਕੁਝ ਕੀਤਾ ਜਿਨ੍ਹਾਂ ਨੂੰ ਭੁਗਤਣਾ ਪੈ ਰਿਹਾ ਇਹਨਾਂ ਦਾ ਹਸਾਬ-ਕਿਤਾਬ ਜਿਹੜਾ ਹੋ ਰਿਹਾ ਵਾ ਔਰ ਇਹਨਾਂ ਨੂੰ ਹੁਣ ਉਹ ਜੋ ਇਹਨਾਂ ਨੇ ਬੀਜਿਆ ਉਹਨੂੰ ਵੱਡਣਾ ਚਾਹੀਦਾ ਔਰ ਸੰਗਤਾਂ ਨੂੰ ਸੂਚਿਤ ਔਰ ਮੈਂ ਇਹਨਾਂ ਦੇ ਜਿਹੜੇ ਟੁਕੜ ਬੋਚ ਆ ਜਿਹੜੇ ਚੱਪਲੀ ਝਾੜ ਆ ਸੁਬਾ ਸਲਾਰ ਇਹਨਾਂ ਦੇ ਜਿਹੜੇ ਕਮੈਂਟਾਂ ਦੇ ਵਿੱਚ ਮੈਂ ਸਾਰਿਆਂ ਨੂੰ ਚੈਲੰਜ ਕਰਦਾ ਜਿੱਥੇ ਮਰਜ਼ੀ ਬੈਠ ਕੇ ਗੱਲਬਾਤ ਕਰ ਟੀਵੀ ਚੈਨਲ ਤੇ ਜੇ ਉਦਾਂ ਬਹਿ ਕੇ ਜਿੱਥੇ ਮਰਜ਼ੀ ਗੱਲ ਕਰ ਲੋ ਇਹ ਦੁੱਧ ਤੋਤੇ ਨਹੀਂ ਇਹਨਾਂ ਨੇ ਜੋ ਕੁਝ ਕੀਤਾ ਅੱਜ ਭੁਗਤਣਾ ਪੈ ਰਿਹਾ ਔਰ ਖੁਦ ਮੰਨੇ ਆ ਮੈਨੂੰ ਇੱਕ ਧਾਰਮਿਕ ਸਥਾਨ ਤੇ ਸੁਖਵੀਰ ਸਿੰਘ ਬਾਦਲ ਮਿਲਿਆ ਤੇ ਉਥੇ ਗੱਲਬਾਤ ਚੱਲੀ ਕਹਿਣ ਲੱਗਿਆ ਕਹਿੰਦੇ ਇਹ ਮੈਂ ਪੁਲਿਸ ਨੂੰ ਕਿਹਾ ਕਿਸੇ ਨਾਲ ਜਾਤੀ ਨਹੀਂ ਹੋਣੀ ਚਾਹੀਦੀ ਤੇ ਮੈਂ ਕਿਹਾ ਮੇਰੇ ਨਾਲ ਤਾਂ ਤੇਰੇ ਰਾਜ ਚ ਇੰਨੀਆਂ ਜਾਤੀਆਂ ਹੋਈਆਂ ਐਨੇ ਥਾਵਾਂ ਤੇ ਉਹ ਕਹਿੰਦਾ ਉਹ ਤਾਂ ਮੈਂ ਮੁਕਾਦਮੇ ਪਵਾਉਂਦਾ ਸੀ ਤੁਹਾਡੇ ਤੇ ਤੁਸੀਂ ਸਾਡੀ ਗੱਲ ਨਹੀਂ ਮੰਨਦੇ ਤੁਸੀਂ ਸਾਡਾ ਸਮਰਥਨ ਨਹੀਂ ਕਰਦੇ ਤੁਸੀਂ ਸਾਡੇ ਕਹੇ ਤੇ ਡੇਰੇ ਵਾਲੇ ਦਾ ਵਿਰੋਧ ਕਰਨੋਂ ਨਹੀਂ ਹਟਦੇ ਕਹਿੰਦਾ ਉਹ ਤਾਂ ਮੈਂ ਪਵਾਏ ਸੀ ਮੁਕਾਦਮੇ ਮੇਰੇ ਨਾਲ ਜਿੱਥੇ ਮਰਜੀ ਸੁਖਵੀਰ ਸਿੰਘ ਬਾਦਲ ਨੂੰ ਬਿਠਾ ਲਿਓ ਮੈਂ ਹਰ ਗੱਲ ਦਾ ਜਵਾਬ ਦੂੰ ਬਿਕਰਮ ਸਿੰਘ ਵਿਜੀਠੀਆ ਨੂੰ ਬਿਠਾ ਲਿਓ ਜਵਾਬ ਦਊਗਾ ਆੜੇ ਟੁਕੜ ਬੋਜੇ ਇਹਨਾਂ ਦਾ ਮੈਂ ਜਵਾਬ ਨਹੀਂ ਦਿੰਦਾ ਵੀ ਜਿਹੜੇ ਐਵੇਂ ਚੱਪੜੀ ਝਾੜਾ ਜਿਹੜੇ ਅੰਨੇ ਭਗਤ ਆ ਜਿਹੜੀਆਂ ਭੇਡਾਂ ਨੇ ਉਹਨਾਂ ਨੂੰ ਮੈਂ ਜਵਾਬ ਨਹੀਂ ਦਿੰਦਾ ਪਰ ਅੱਜ ਇਹਨਾਂ ਨੂੰ ਆਪਣਾ ਕੀਤਾ ਭੁਗਤਣਾ ਪੈ ਰਿਹਾ ਸੋ ਸੰਗਤ ਨੂੰ ਮੈਂ ਬੇਨਤੀ ਕਰਦਾ ਤੇ ਮੌਜੂਦਾ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਨਾ ਕਿ ਜੋ ਹੈਗਾ ਉਹ ਕੀਤਾ ਜਾਵੇ ਵੱਧ ਤੁਸੀਂ ਵੀ ਨਾ ਕਰਿਓ ਨਹੀਂ ਤੇ ਇਹ ਦਿਨ ਤੁਹਾਨੂੰ ਵੀ ਭੁਗਤਨੇ ਪੈਣਿਆ